ਨਿਊਜ਼ 13 ਪੰਜਾਬ ਤੇ ਦੇਖੋ ਕੰਗਣਾ ਰਣੌਤ ਦੀਆਂ ਐਕਸਕਲੂਸਿਵ ਤਸਵੀਰਾਂ ਕੰਗਣਾ ਰਣੌਤ ਬਠਿੰਡਾ ਪਹੁੰਚ ਚੁੱਕੀ ਹੈ ਔਰ ਇਸ ਮਰਸੀਡੀ ਗੱਡੀ ਦੇ ਵਿੱਚ ਕੰਗਣਾ ਰਣੌਤ ਹੈ ਉਹ ਬਠਿੰਡਾ ਪਹੁੰਚੀ ਔਰ ਬਠਿੰਡਾ ਦੀ ਕੋਰਟ ਦੇ ਵਿੱਚ ਪੇਸ਼ੀ ਹੋਏਗੀ ਹੋ ਆਹ ਮੈਂ ਥੋੜਾ ਕੋਸ਼ਿਸ਼ ਕਰ ਰਹਾ ਫਿਰ ਉਹ ਨੂੰ 빚을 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 빚 ਤੋ ਗਈ ਅਜੋਦੀ ਬੀਬੀ ਦੀ ਤੋ ਨਾ ਹੀ ਦੱਸ ਦਿਓ ਚਲ ਕੀ ਹੈ ਲਾਭ ਸਿੰਘ Si O timing hab differences Short

Các bạn có thể.

ਫਿਰ ਅਥਰੀ ਚੈਨਲ ਜੀ ਪਾਈਕੇਣਾ ਪੁੱਛ ਲਿਆ ਕੋਈ ਗੱਲ ਹਾਂਜੀ ਕੋਰਟ ਕੋਰਟ ਦੇ ਪੇਸ਼ ਹੋਣ ਦੇ ਕਾਰਨ ਕੀ ਹੋਇਆ ਸਾਰਾ ਕੰਮ ਅੱਜ ਸਰ ਕੋਰਟ ਦੇ ਵਿੱਚ ਪਹਿਲਾ ਕੱਗਣਾ ਨੋਟ ਡੇ ਪੇਸ਼ ਹੋ ਕੇ ਬੇਲ ਬੌਂਡ ਫਰਨਿਸ਼ ਕੀਤੇ ਨੇ ਕਿ ਅ ਜਸਪੀਰ ਲਖਵੀਰ ਸਿੰਘ ਜੱਜ ਸਾਹਿਬ ਦੀ ਕੋਰਟ ਦੇ ਵਿੱਚ ਮੈਜਿਸਟਰੇਟ ਫਸਟ ਕਲਾਸ ਦੀ ਕੋਰਟ ਦੇ ਵਿੱਚ ਇਹਨਾਂ ਨੇ ਆਪਣੇ ਬੇਲ ਬੌਂਡ ਫਰਨਿਸ਼ ਕੀਤੇ ਨੇ ਤੇ ਲਖਵੀਰ ਸਿੰਘ ਜੱਜ ਸਾਹਿਬ ਨੇ ਇਹ ਕੇਸ ਹੈ ਜਿਹੜਾ ਸ਼ੈਸ਼ਨ ਕੋਰਟ ਦੇ ਵਿੱਚ ਰੈਫਰ ਕੀਤਾ ਸੀ ਕਿਉਂਕਿ ਐਮਪੀ ਐਮਐਲਏ ਕੋਰਟ ਵਾਸਤੇ ਦੇ ਕੇਸਸ ਵਾਸਤੇ ਅਕੋਰਡਿੰਗ ਟੂ ਲਾ ਸਪੈਸ਼ਲ ਹੈ ਜਿਹੜੀ ਕੋਰਟ ਦੇ ਵਿੱਚ ਉਹਨਾਂ ਦਾ ਕੇਸ ਟੀਲ ਕੀਤਾ ਜਾਊਗਾ ਉਹਨਾਂ ਨੇ ਸੈਸ਼ਨ ਕੋਰਟ ਦੇ ਵਿੱਚ ਰੈਫਰ ਕੀਤਾ ਸੀ ਸੈਸ਼ਨ ਜੱਜ ਸਾਹਿਬ ਨੇ ਇਹ ਕੇਸ ਹੈ)^{(ਇੰਦਰਜੀਤ ਸਿੰਘ ਜੱਜ ਸਾਹਿਬ ਦੀ ਕੋਰਟ ਵਿੱਚ ਜਿਹੜੀ ਸਪੈਸ਼ਲ ਕੋਰਟ ਹੈ ਮੈਜਿਸਟ੍ਰੇਟ ਫਸਟ ਕਲਾਸ ਇਹਨਾਂ ਦੀ ਕੋਰਟ ਦੇ ਵਿੱਚ ਕੇਸ ਟਰਾਂਸਫਰ ਕੀਤਾ ਹੈਗਾ ਚਲਲੀ ਬਣਾ ਆ ਗਏ ਜਦੋਂ ਪੇਸ਼ ਹੋਇਆ ਮੇਲਡਾ ਨਹੀਂ ਸਰਵੈਂਸ ਅਵੇਲੇਬਲ ਹੈ ਸਰ ਇਹਦੇ ਵਿੱਚ ਮੇਲ ਬੌਂਡ ਇਹਨਾਂ ਨੇ ਮੇਲ ਫਾਈਲ ਕਰਕੇ ਮੇਲ ਬੌਂਡ ਵਾਟਿਸ ਕੀਤੀ ਹੈ ਕੋਰਟ ਨੇ ਇਹਨਾਂ ਦੇ ਮੇਲ ਬੌਂਡ ਜਿਹੜੀ ਅਕਸੈਪਟ ਕੀਤੇ ਹੈ ਤੇ ਹੁਣ ਇਹਨਾਂ ਨੇ ਇੱਕ ਐਪਲੀਕੇਸ਼ਨ ਫਾਈਲ ਕੀਤੀ ਹੈ ਵੀ ਸਾਨੂੰ ਆਉਣ ਦੀ ਖਤਰਾ ਸਾਡੇ ਤੇ ਹਮਲਾ ਹੋ ਸਕਦਾ ਹੈ ਤੇ ਸਾਨੂੰ ਡਰ ਹੈ ਵੀ ਸਾਨੂੰ ਹਰੇਕ ਪੇਸ਼ੀ ਤੇ ਆਉਣਾ ਨਾ ਪਵੇ ਤੇ ਜੱਜ ਸਾਹਿਬ ਨੂੰ ਅਸੀਂ ਆਪਦਾ ਪੱਖ ਰੱਖੇਗਾ ਕਿਉਂਕਿ ਇਹਨਾਂ ਦਾ ਇੱਕ ਕੇਸ ਸੀ ਮੈਡਮ ਕੰਗਣਾ ਨਾਉਂ ਦਾ ਇੱਕ ਜਵੇਦ ਅਫਤਰ ਬਰਸੀ ਕੰਗਣਾ ਨਾਉਂ ਦਾ ਤੇ ਉਹਦੇ ਵਿੱਚ ਜੱਜ ਸਾਹਿਬ ਨੇ ਇਹਦੀ ਐਪਲੀਕੇਸ਼ਨ ਸੇਮ ਜਿਹੜੀ ਬੁੱਦੀ rau ਸੁਪਰੀਮ ਕੋਰਟ ਦਾ ਕੇਸ ਹੈ ਉਹਦਾ ਹਵਾਲਾ ਦੇ ਕੇ ਕੀਤਾ ਸੀ ਭਾਵੇਂ ਕੋਈ ਸੈਲੀਬ੍ਰਿਟੀ ਹੈ ਪਰ ਲॉ ਦਾ ਮਿਸਿਊਜ਼ ਨਹੀਂ ਕਰ ਸਕਦਾ ਉਹ ਅਸੀਂ ਉਸ ਬੇਸਿਸ ਤੇ ਅਸੀਂ ਕੋਰਟ ਨੂੰ ਕਿਹਾ ਵੀ ਅਸੀਂ ਜਿਹੜੀ ਇਹਨਾਂ ਨੇ ਐਪਲੀਕੇਸ਼ਨ ਫਾਈਲ ਕੀਤੀ ਆ ਉਹਦਾ ਪ੍ਰੋਪਰ ਰਿਪਲਾਈ ਦੇਵਾਂਗੇ ਹੁਣ ਜੱਜ ਸਾਹਿਬ ਨੇ ਦੇ ਵਿੱਚ ਨੈਕਸਟ ਡੇ 24 ਰੱਖੀ ਐ ਉਹਦੇ ਵਿੱਚ ਅਸੀਂ ਇਹਨਾਂ ਦੀ ਜਿਹੜੀ ਐਪਲੀਕੇਸ਼ਨ ਹੈ ਜਿਹੜੀ ਪਰਮਨੈਂਟ ਇਨਜੰਕਸ਼ਨ ਵਾਸਤੇ ਲਾਈ ਹੈ ਉਹਦਾ ਰਿਪਲਾਈ ਫਾਈਲ ਕਰਨਾ ਤੇ ਨਾਲ ਸਾਨੂੰ ਕੰਪਲੇਨੈਂਟ ਨੂੰ ਬੁਲਾਇਆ ਹੈਗਾ ਜੱਜ ਸਾਹਿਬ ਨੇ ਐਵੀਡੈਂਸ ਵਾਸਤੇ ਕਿ ਕਿਸੇ ਤਰ੍ਹਾਂ ਦੇ ਜਿਹੜੇ ਕੰਮ ਨਹੀਂ ਇਹਨਾਂ ਨੇ ਐਪਲੀਕੇਸ਼ਨ ਰੱਖੀ ਸੀ ਇਹਨਾਂ ਦੇ ਜਿਹੜੇ ਮਿਸਕੰਗਣਾ ਦੇ ਐਡਵੋਕੇਟ ਸੀਗੇ ਉਹ ਚਾਹੁੰਦੇ ਸੀ ਵੀ ਅੱਜ ਐਪਲੀਕੇਸ਼ਨ ਡਿਸਾਈਡ ਹੋਵੇ ਪਰ ਅਸੀਂ ਕੋਰਟ ਨੂੰ ਰਿਕਵੈਸਟ ਕੀਤੀ ਹੋਵੇ ਸਾਨੂੰ ਜਿਹੜੀ ਐਪਲੀਕੇਸ਼ਨ ਹੈ ਉਹਦੀ ਕਾਪੀ ਅੱਜ ਹੀ ਮਿਲੀ ਹੈ ਅਸੀਂ ਪ੍ਰੋਪਰ ਉਹਦੇ ਵਿੱਚ ਸਾਈਟੇਸ਼ਨਸ ਮੈਂਸ਼ਨ ਕਰਕੇ ਅਸੀਂ ਪ੍ਰੋਪਰ ਰਿਪਲਾਈ ਦੇ ਬਾਰੇ ਤੁਹਾਡਾ ਕੀ ਨਾਮ ਹੈ ਕਿਰਤੀ ਸਿੰਘ ਬੈਣੀਵਾਲ ਸਰ ਕੀ ਅਗਲੀ ਟ੍ਰੀਅਲ ਟੇਪਰ ਦੇਸ਼ ਹੋਣਾ ਸਰ ਇਹਨਾਂ ਦੀ ਐਪਲੀਕੇਸ਼ਨ ਦੇਖੋ ਕੋਈ ਇਹਨਾਂ ਦਾ ਰਾਈਟ ਹੈ ਇਹ ਐਕਸੈਂਪਸ਼ਨ ਮੰਗ ਸਕਦੇ ਨੇ ਕੋਰਟ ਤੋਂ ਹਾਜ਼ਰੀ ਬਾਪੀ ਦੀ ਛੋਟ ਲੈ ਸਕਦੇ ਨੇਗੇ ਪਰ ਇਹ ਜਿਵੇਂ ਪਰਮਨੈਂਟ ਕਹਿੰਦੇ ਸੀ ਪਰਮਨੈਂਟ ਨਿਊ ਕੋਰਟ ਨਿਊ ਟ੍ਰਾਈ ਕਰਦੀ ਇਹਨਾਂ ਦਾ ਉਹ ਦੇਖੋ ਹੁਣ ਐਪਲੀਕੇਸ਼ਨ ਦੇ ਅਕੋਰਡਿੰਗ ਲਾਅ ਜਾਂ ਸਭ ਜੋ ਡਿਸੀਜਨ ਦਿੰਦੇ ਨੇ ਉਹ ਫਿਰ ਅੱਗੇ ਦੇਖਿਆ ਜਾਊਗਾ ਜੀ ਸਰ ਆਪਾਂ ਫਿਜ਼ੀਕਲੀ ਕਿਉਂ ਮੰਗ ਰਹੇ ਆ ਵੀ ਯੂ ਨੋ ਯੂਸਰ ਨਾਮ ਤੇ ਸਰ ਫਿਜ਼ੀਕਲੀ ਇਹ ਭਾਵੇਂ ਸੈਲੀਬ੍ਰਿਟੀ ਨੇ ਭਾਵੇਂ ਜੋ ਮਰਜੀ ਨੇ ਪਰ ਹੈਲੋ ਕੀ ਉਸ ਨੂੰ ਲੈਣਾ ਕੰਪਲੇਂਟ ਦੇ ਕੋਰਟ ਨੇ ਇਹਨਾਂ ਨੂੰ ਐ ਸਿਕਿਉਰਟੀ ਸਮਝਣ ਕੀਤਾ ਇਸ ਕੇਸ ਦੇ ਵਿੱਚ ਤਾਂ ਕਰਕੇ ਇੱਕ ਦੋਸ਼ੀ ਨੂੰ ਕੋਰਟ ਦੇ ਵਿੱਚ ਪੇਸ਼ ਹੋਣਾ ਤਾਂ ਲਾਜ਼ਮੀ ਹੈ ਉਹ ਭਾਵੇਂ ਛੋਟਾ ਕੇਸ ਹੈ ਭਾਵੇਂ ਵੱਡਾ ਕੇਸ ਹੈ ਲਾਅ ਸਭ ਉਸੇ ਸੀਮਾ ਓਕੇ ਥੈਂਕ ਯੂ ਥੈਂਕ ਯੂ ਚਾਰ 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 ਇੱਕ ਮਿੰਟ ਹਾਂ ਇੱਕ ਬਾਬੇ ਕੀ ਨਾਮ ਹੈ ਤੁਹਾਡਾ ਆਈ ਤੁਜੀ ਇੱਥੇ ਆਦਾ ਤਾਂ ਵਿਚ ਜਿਹੜਾ ਵੀ ਆਪਾਂ ਕੰਗੜਾ ਪਾਉਂਦਾ ਇੱਥੇ ਕਿੰਨਾ ਲੱਗਦਾ ਮਾਰਕਤ ਕਿੰਨਾ ਦਿਖਦਾ ਉਸ ਨੂੰ ਉੱਚੀ ਬੋਲੋ ਮੜਾ ਮੈਂ ਉੱਚੀ ਸੰਗ ਉੱਚੀ ਸੰਗ ਹਾਂਜੀ ਠੀਕ ਹੈ ਬੜਾ ਲੰਬਾ ਸ਼ਿਕਾਰਚ ਕਰਨਾ ਪਿਆ ਕਿਵੇਂ ਦੇਖਦੇ ਹੋ ਬੜੀ ਲੜਾਈ ਲੜਨੀ ਪਈ ਹੈ ਹਾਂਜੀ ਲਾਈਟ ਚੜਾਈ ਮਾਰਨੀ ਪਈ ਠੀਕ ਹੈ ਠੀਕ ਹੈ ਦੇਖੋ ਕੱਟੋ ਬਈ ਮਾਤਾ ਜੀ ਨਹੀਂ ਆਏ ਉਹ ਪਾਸ ਹੋ ਗਏ ਆਪ ਠੀਕ ਹੈ ਬਾਈ ਹੁਣ ਤੱਕ ਤੇ ਸਾਰੇ ਜਿੰਦਾ ਹੈ ਕੇਸ ਚੱਲਿਆ ਗਿਆ ਕਿਵੇਂ ਦੇਖਦੇ ਹੋ ਸਾਰੇ ਨੂੰ ਠੀਕ ਹੈ ਠੀਕ ਹੈ ਜੀ ਲੱਗਦਾ ਵੀ ਆਖਰੀ ਉਹ ਦਮ ਤੱਕ ਲੜੋਗੇ ਸ਼ਾਮਾਂ ਕੀ ਹੈ ਬਾਬਾ ਜੀ ਸ਼ਾਮਾਂ ਕੀ ਆਪ ਕੀ ਜਾਣੇ ਆ ਪਰਮਾਤਮਾ ਆਪਾਂ ਕੀ ਜਾਣੇ ਆ ਪਰਮਾਤਮਾ ਜੀ ਜੇ ਉਹਨਾਂ ਨੇ ਮਾਫੀ ਮੰਗ ਲਈ ਫਿਰ ਮਾਫ ਕਰੋਗੇ ਨਹੀਂ ਪਰਮਾਤਮਾ ਜੀ ਅੱਜ ਕੋਰਟ ਦੇ ਵਿੱਚ ਉਹਨਾਂ ਨੇ ਮੰਗੀ ਹੈ ਜੀ ਕਹਿੰਦੇ ਸੀ ਕੋਰਟ ਦੇ ਵਿੱਚ ਕਿ ਮੈਂ ਪਾਰਟਿਕੂਲਰਲੀ ਕਿਸੇ ਇੱਕ ਕਲੀਅੰਟ ਕੋਰਟ ਤੋਂ ਮਾਫੀ ਮੰਗੀ ਬਾਬਾ ਜੀ ਉਹਨਾਂ ਨੇ ਕੋਰਟ ਦੇ ਵਿੱਚ ਉਹਨਾਂ ਨੇ ਮੰਗੀ ਹੈ ਹਾਂ ਜੀ ਨਹੀਂ ਨਹੀਂ ਅੱਜ ਜਿਵੇਂ ਪਰਮਾਤਮਾ ਪਰਮਾਤਮਾ ਨੇ ਸਾਨੂੰ ਅਸ਼ੀਰਵਾਦ ਦਿੱਤਾ ਕਿ ਕਿੱਦ ਕਰਨੇ ਕੇ ਆ। ਇਹ ਸਾਡੇ ਕਿੱਡੀ ਕ ਹੱਥੇ। ਜੀ। ਹਾਂ। ਸਰ ਸਰ ਇੱਕ ਮਿੰਟ। ਹੋਰ ਬਾਰੇ ਦੱਸਿਓ ਗੱਲ ਜਿਹੜੀ ਬੜਾ ਡਿਸਕ੍ਰਿਪਟਿਵ ਆ ਉਹ। ਅੱਜ ਜਦੋਂ ਪੇਸ਼ ਹੋਏ ਨੇ ਤਾਂ ਜੱਜ ਸਾਹਿਬ ਨੇ ਮਿਸ ਕੰਗੜਾ ਨੂੰ ਕਿਹਾ ਸੀ ਕਿ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕੀ ਆਪ ਦਾ ਪੱਖ ਰੱਖਣਾ ਚਾਹੁੰਦੇ ਹੋ? ਤਾਂ ਉਹਨਾਂ ਨੇ ਕੋਰਟ ਦੇ ਵਿੱਚ ਹੱਥ ਜੋੜ ਕੇ ਕਿਹਾ ਸੀ ਕਿ ਮੈਂ ਮਾਫੀ ਮੰਗਦੀ ਹਾਂ। ਮੈਂ ਜਿਹੜੀ ਜਿਹੜੀ ਵੀ ਟਵੀਟ ਸੀ, ਕਿਉਂ ਮੈਂ ਰੀ-ਟਵੀਟ ਕੀਤਾ ਸੀਗਾ। ਉਹ ਮੈਂ ਮਤਲਬ ਗਲਤੀ ਨਾਲ ਹੋਇਆ ਸੀ ਮੈਂ ਕਿਸੇ ਇੱਕ ਨੂੰ ਟਾਰਗੇਟ ਕਰਕੇ ਨਹੀਂ ਕੀਤਾ ਗਿਆ ਸੀ ਤੇ ਬਾਬਾ ਜੀ ਜਿੱਦੋਂ ਵੀ ਉਹਨਾਂ ਨੇ ਜਸ ਸਾਹਿਬ ਨੇ ਜਵਾਬ ਮਗਿਆ ਸੀ ਬਾਬਾ ਜੀ ਨੇ ਕਿਹਾ ਸੀ ਵੀ ਅੱਜ 4 ਸਾਲਾਂ ਬਾਅਦ ਇਹਨਾਂ ਨੇ ਮਾਫੀ ਜਾਦ ਆ ਗਈ ਜੇ ਅਸੀਂ ਪਹਿਲਾਂ ਇਹਨਾਂ ਕੋਲ ਚਿੱਠੀਆਂ ਭੇਜੀਆਂ ਨੋਕਸ ਭੇਜੇ ਕੇਸ ਪਾਇਆ ਉਦੋਂ ਕਿਸੇ ਵੀ ਸਟੇਜ ਤੇ ਇਹਨਾਂ ਦੇ ਵਕੀਲ ਸਾਹਿਬ ਵੀ ਤਕਰੀਬਨ ਤਕਰੀਬਨ 2 ਸਾਲਾਂ ਤੋਂ ਤੇ ਇੱਥੇ ਪੇਸ਼ ਹੋ ਗਏ ਫਿਰ ਹਾਈ ਕੋਰਟ ਵੀ ਗਏ ਹੈਗੇ ਸੁਪਰੀਮ ਕੋਰਟ ਗਏ ਨੇ ਉਥੇ ਕੋਈ ਇਹਨਾਂ ਨੇ ਮਾਫੀ ਵਾਲਾ ਨਹੀਂ ਵੜੀ ਉਸ ਕੀਤਾ ਅੱਜ ਕੋਰਟ ਦੇ ਵਿੱਚ ਆ ਕੇ ਇਹਨਾਂ ਨੇ ਮਾਫੀ ਮੰਗਦੇ ਹੈਗੇ ਤਾਂ ਬਾਬਾ ਜੀ ਨੇ ਕਿਹਾ ਸੀ ਵੀ ਜਿਹੜੀ ਕੇਸ ਹੈ ਜਿਹੜੀ ਸਾਡੀ ਇਹ ਇਨਸਾਫ ਦੀ ਜਿੱਤ ਹੋਈ ਹੈ ਵੀ ਮੈਂ ਨਾ ਤਾਂ ਮੈਂ ਇਕੱਲਾ ਕੇਸ ਕਰਨ ਵਾਲਾ ਤੇ ਨਾ ਮੈਂ ਇਕੱਲਾ ਮਾਫੀ ਦੇਣ ਵਾਲਾ ਸਾਡੀ ਜਿਹੜੀ ਇਹ ਸਾਰੀ ਸੰਘਰਸ਼ ਕਮੇਟੀ ਹੈ ਅਸੀਂ ਸਾਰੇ ਬਹਿ ਕੇ ਰਹਿ ਕਰਾਂਗੇ ਜਿੰਨੇ ਸਭ ਨੇ ਮਨਜ਼ੂਰੂਗਾ ਉਹ ਵਿੱਚ ਜਰਾ ਮਾਤਾ ਜੀ ਨੂੰ ਮਿਲਣ ਦੀ ਇੱਛਾ ਪਰਟਾਈ ਹੈ ਉਹਨੇ ਨਹੀਂ ਮਾਤਾ ਜੀ ਨੂੰ ਮਿਲਣ ਦੀ ਕੋਈ ਇੱਛਾ ਨਹੀਂ ਪਰਟਾਈ ਜੀ ਉਹਨਾਂ ਨੂੰ ਕੋਰਟ ਦੇ ਵਿੱਚ ਉਹ ਵੀ ਜੱਜ ਸਾਹਿਬ ਨੇ ਜਦੋਂ ਸਾਨੂੰ ਪੁੱਛਿਆ ਗਿਆ ਅੱਜ ਮਾਤਾ ਜੀ ਤਾਂ ਸੀ ਜਸਰ ਨੂੰ ਦੱਸਿਆ ਮਾਤਾ ਜੀ ਦੇ ਸਿਹਤ ਠੀਕ ਨਹੀਂ ਉਹਨਾਂ ਦੇ ਹਸਬੰਦ ਆਏ ਨੇ ਤਾਂ ਉਹਨਾਂ ਨੇ ਜਸਰ ਸਾਹਿਬ ਨੇ ਬਾਬਾ ਜੀ ਨੂੰ ਅੱਗੇ ਬੁਲਾ ਕੇ ਤੇ ਉਹਨਾਂ ਦੇ ਕੋਲੇ ਖੜਾਇਆ ਠੀਕ ਹੈ ਧੰਨਵਾਦ ਕਿ ਇਸ ਦੀ ਕੰਪਲੀਟ ਦੀ ਕੌਗਨੀਸ ਲੱਗੀ ਹੈ ਕਿ ਜਿਹੜੇ ਐਮਪੀਐਲ ਇਸ ਤੇ ਉਹ ਭਾਵੇਂ ਸਾਫਸਾਨੇ ਤੇ ਭਾਵੇਂ ਮਦੂਦਾ ਨਹੀਂ ਪਹਾਂ ਉਹਨਾਂ ਦੇ ਕੇਸਸ ਹੈ ਕਿ ਜਿਹੜੇ ਮੈਜਿਸਟ੍ਰੇਟ ਫਸਟ ਕਲਾਸ ਜਾਂ ਨਾਰਮਲ ਸੁਪਰੀ ਨਹੀਂ ਚੱਲ ਸਕਦੇ ਉਹਨਾਂ ਦੇ ਕੇਸਸ ਨੇ ਜਿਹੜੇ ਉਹ ਸਪੈਸ਼ਲ ਕੋਰਟ ਦੇ ਵਿੱਚ ਚੱਲਦੇ ਨੇ ਇਹ ਇੰਦਰਜੀਤ ਸਿੰਘ ਜੱਜ ਸਾਹਿਬ ਦੀ ਕੋਰਟ ਹੈ ਜਿਹੜੀ ਇੱਕ ਸਪੈਸ਼ਲ ਕੋਰਟ ਹੈ ਜਿਹਦੇ ਰੇਟ KPMG ਐਮਐਲ ਨੇ ਕੀਤਾ ਤੇ ਇਹ ਜਿਹੜੀ ਹੁਣ ਸਾਡੀ ਕੰਪਲੀਟ ਹੈ ਇਹਦੀ ਜਿਹੜੀ ਕੌਗਨੀਸੈਂਸ ਹੈ ਇਹਨਾਂ ਨੇ ਇੰਦਰਜੀਤ ਸਿੰਘ ਜੱਜ ਸਾਹਿਬ ਨੇ ਇਨਵੈਸਟਿਗੇਟਡ ਫਸਟ ਕਲਾਸ ਇਹਨਾਂ ਦੀ ਕੋਰਟ ਨੇ ਕੌਗਨੀਸੈਂਸ ਲਈ ਠੀਕ ਹੈ ਜੀ ਜਨਾਬਾ ਵਾਈਸ ਕੀਪਰ ਜੀ ਆਪਾਂ ਬੋਲੇ ਕੀ ਪ੍ਰਬੰਧ ਕੀਤੇ ਗਏ ਅੱਜ ਬਠਿੰਡਾ ਪੁਲਿਸ ਵੱਲੋਂ ਲਾਏ ਨਾ ਡਿਊਟੀ ਦੇ ਸਮੰਨ ਦੇ ਵਿੱਚ ਵਕ ਵਕ ਸਿਕਿਉਰਿਟੀ ਪ੍ਰੋਗਰਾਮ ਦੇ ਅਨੁਸਾਰ ਲਾਕੇ ਲਗਾਏ ਗਏ ਸੀਗੇ ਅੱਜ ਜਿਸ ਦੇ ਵਿੱਚ ਨਾਕਿਆਂ ਤੋਂ ਇਲਾਵਾ ਅਸੀਂ ਪੈਟਰੋਲਿੰਗ ਡਿਊਟੀ ਲਗਾਈ ਸੀਗੀ ਤੇ ਸਟੈਟਿਕ ਡਿਊਟੀ ਲਗਾਈ ਗਈ ਸੀ। ਇਸ ਡਿਊਟੀ ਦੇ ਵਿੱਚ ਸਾਡੇ ਨਾਲ 3 ਡੀਐਸਪੀ ਸਬਾਨ ਨਾਲ 6 ਡੀਐਸਪੀ ਸਬਾਨ ਤੋਂ ਇਲਾਵਾ ਐਸਚਓ ਸਬਾਨ ਤੇ ਅਲੱਗ-ਅਲੱਗ ਜਿਹੜੇ ਪੁਆਇੰਟ ਸੀਗੇ ਉਹਨਾਂ ਤੇ 40 ਸਬਾਨ ਲਗਾਏ ਗਏ ਸੀਗੇ। ਮੇਨ ਮਕਸਦ ਸੀ ਡਿਊਟੀ ਦਾ ਕਿ ਲਾਈਨ ਰੋਡ ਸੈਕਸ਼ਨ ਨੂੰ ਮੇਨਟੇਨ ਰੱਖਣਾ ਤਾਂ ਕਿ ਕਿਸੇ ਤਰ੍ਹਾਂ ਦਾ ਕੋਈ ਸ਼ਰਾਰਤੀ ਬੰਦਾ ਕਿਸੇ ਗਲਤ ਕਟੜਾ ਨੂੰ ਅੰਜਾਮ ਨਾ ਦੇ ਸਕੇ। ਸਰਕਟ ਜਿਹੜੀ ਦਾ ਦੌਰਾ ਵੀ ਕੀਤਾ ਗਿਆ ਸੀ ਆਪਣੇ ਵੱਲੋਂ ਹਾਂ ਦੇਖੋ ਉਹ ਤਾਂ ਆਪਣੇ ਕੇਸ ਰਿਗਾਰਡਿੰਗ ਇੱਥੇ ਆਏ ਸੀਗੇ ਬਟ ਸਾਡੇ ਵੱਲੋਂ ਲਾਇਨ ਆਰਡਰ ਡਿਊਟੀ ਨੂੰ ਲੈ ਕੇ ਜਿਹੜੀ ਸੀਗੀ ਸਕਿਉਰਿਟੀ ਅਰੇਂਜਮੈਂਟਸ ਕੀਤੇ ਗਏ ਸੀਗੇ